ਬਾਰੀ ਚ ਵੇਖਾਂ ਭਲਾ।
ਲਵਲੀ, ਕੀ ਲੱਭਦਾ ਫਿਰਨ ਡਿਆ?
ਕੁਛ ਨਹੀਂ ਡੈਡੀ ਜੀ, ਲੱਭਣਾ ਕੀ ਉਹ। ਇੱਕ ਗੱਲ ਕਹਾਂ ਤੁਹਾਨੂੰ?
ਦੱਸੋ।
ਜੇ ਪਹਿਲਾਂ ਹੀ ਤੁਸੀਂ ਸੰਭਲ ਕੇ ਚੱਲਦੇ ਤੇ ਆਹ ਦਿਨ ਸਾਡੇ ਘਰ ਨਾ ਆਉਂਦਾ। ਹੁਣ ਜੋ ਤੁਸੀਂ ਸਮਾਨ ਲਿਖਦੇ ਫਿਰਦੇ ਜੇ ਭੋਗਾਂ ਦਾ, ਤੇ ਉਦੋਂ ਸੰਭਲ ਲੈਂਦੇ। ਅਜੇ ਤੇ ਸੰਦੀਪ ਤੁਰਦੀਆਂ ਵਾ, ਤੇ ਕੱਲ ਨੂੰ ਬੁਢਾਪਾ ਵੀ ਆਉਣਾ ਵਾ ਤੇਰੇ ਤੇ। ਕੱਲ ਨੂੰ ਕਿੰਨੇ ਪੁੱਛਣਾ ਵਾ? ਜਿੱਦਾਂ ਮੇਰਾ ਵਿਆਹ ਕਰਨ ਦੇ ਆ ਦੂਜਾ, ਉਦਾਂ ਹੀ ਤੇਰਾ ਕਰ ਦੇਣਗੇ।
ਜਿਹੜੇ ਚਾਰ ਜਾਣੇ ਆਉਣੇ ਆ, ਰੋਟੀ ਪਾਣੀ ਤਾਂ ਉਹਨਾਂ ਨੂੰ ਖਵਾਲਣਾ ਕਿ ਨਹੀਂ? ਐਦਾਂ ਹੀ ਖਿਲਾ ਦਈਏ? ਦੀਪ, ਇਸੇ ਗੱਲ ਦਾ ਤੇ ਮੈਨੂੰ ਡਰ ਵਾ, ਜਿੰਨੇ ਜੀ ਘੱਟ ਹੋਣਗੇ ਨਾ, ਉਹਨਾਂ ਤਮਾਸ਼ਾ ਘੱਟ ਲੱਗੂਗਾ।
ਹੋਰ ਤੇ ਸਾਨੂੰ ਕਿਸੇ ਦਾ ਡਰ ਨਹੀਂ ਆ, ਮੈਨੂੰ ਇਹੋ ਡਰ ਵਾ ਕਿਤੇ ਇਹ ਨਾ ਆ ਜਾਣ।
ਇੱਕ ਗੱਲੋਂ ਚੰਗਾ ਵਾ ਕਿ ਡੈਡੀ ਨੇ ਜਿਹੜੇ ਪੈਸੇ ਦਿੱਤੇ ਆ ਨਾ, ਚੱਲ ਸਜ਼ਾ ਤੋਂ ਤਾਂ ਮੈਂ ਬਚਿਆ ਰਹੂੰਗਾ, ਪਰ ਇਹ ਆ ਬਹਿਣ ਵਾਲੇ ਉਹ ਵੀ ਨਹੀਂ ਆ। ਹੋ ਸਕਦਾ ਉਹ ਵੀ ਪੈਸੇ ਪੂਸੇ ਦਿੰਦੇ ਹੋਣ। ਪੁਲਿਸ ਵਾਲਿਆਂ ਨੇ ਤਾਂ ਦੋਵੇਂ ਬੰਨੇ ਖਾਈ ਜਾਣੇ ਆ। ਇੱਦਾਂ ਕਰਨਾ ਵਾ, ਨੌਕਰੀ ਤੇ ਨਿਕਲ ਜਾਣਾ, ਆਪੇ ਬੱਝੇ ਰਹਿਣਗੇ ਮਗਰੋਂ ਗੇ।